ਪਾ ਕੇ ਵਰਦੀ ਖਾਕੀ ਘਰ 'ਚ ਵੜ ਪਰਿਵਾਰ ਨੂੰ ਦਿੱਤੀ ਧਮਕੀ, ਸਮਾਨ ਦੀ ਲਈ ਤਲਾਸ਼ੀ, ਜਦ ਵੇਖੇ ਕੈਮਰੇ ਤਾਂ ਭੱਜੇ ਪੁੱਠੇ ਪੈਰੀ। ਜੀ ਹਾਂ, ਇਹਨਾਂ ਤਸਵੀਰਾਂ ਨੂੰ ਵੇਖੋ, ਇੰਜ ਜਾਪਦਾ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਘਰ 'ਚ ਦਬਿਸ਼ ਦਿੱਤੀ ਜਾ ਰਹੀ ਹੋਵੇ, ਕਿਸੇ ਤਰ੍ਹਾਂ ਦੀ ਰੇਡ ਕੀਤੀ ਜਾ ਰਹੀ ਹੋਵੇ। ਪਰ ਅਚਾਨਕ ਕੁਝ ਹੁੰਦਾ ਹੈ ਅਤੇ ਇਹ ਅਚਾਨਕ ਵਾਪਸ ਪਰਤਣ ਲੱਗਦੇ ਨੇ, ਜਾਂ ਕਹੀਏ ਕਿ ਇਹਨਾਂ ਨੂੰ ਅਚਾਨਕ ਭਾਜੜਾਂ ਪੈ ਜਾਂਦੀਆਂ ਨੇ। ਪਰਿਵਾਰ ਵੀ ਇਹਨਾਂ ਦੇ ਪਿੱਛੇ ਭੱਜਦਾ ਹੈ ਅਤੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਤਿੰਨ ਲੋਕਾਂ ਚੋਂ ਇੱਕ ਨੂੰ ਕਾਬੂ ਕਰ ਲਿਆ ਜਾਂਦਾ ਹੈ। ਹੁਣ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਡੇ ਜ਼ਿਹਨ 'ਚ ਕਈ ਸਵਾਲ ਉੱਠ ਰਹੇ ਹੋਣੇ ਨੇ। ਦਰਅਸਲ ਇਹਨਾਂ ਤਸਵੀਰਾਂ ਦੇ ਪਿੱਛੇ ਦੀ ਕਹਾਣੀ ਇਹ ਹੈ ਕਿ ਇਹ ਜੋ ਤਿੰਨ ਲੋਕ ਇਸ ਘਰ 'ਚ ਦਾਖਲ ਹੋਏ ਨੇ, ਇਹ ਅਸਲੀ ਨਹੀਂ ਬਲਕਿ ਨਕਲੀ ਪੁਲਿਸ ਵਾਲੇ ਨੇ। ਜੀ ਹਾਂ, ਇਹ ਮਾਮਲਾ ਤਰਨਤਾਰਨ ਦੇ ਨੂਰ ਦੀ ਅੱਡਾ ਇਲਾਕੇ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਤਿੰਨ ਲੋਕਾਂ ਦੇ ਵੱਲੋਂ ਨਕਲੀ ਪੰਜਾਬ ਪੁਲਿਸ ਮੁਲਾਜ਼ਮ ਬਣ ਕੇ ਇੱਕ ਕੱਪੜਾ ਵਪਾਰੀ ਦੇ ਘਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਲੋਕ ਪਹਿਲਾਂ ਘਰ 'ਚ ਦਾਖਲ ਹੋਏ, ਇਹਨਾਂ ਵੱਲੋਂ ਫਿਰ ਪਰਿਵਾਰ ਦੇ ਲੋਕਾਂ ਦੇ ਨਾਲ ਪੁੱਛਗਿੱਛ ਕੀਤੀ ਗਈ। ਬਹਾਨੇ ਨਾਲ ਘਰ ਦੇ ਦਰਵਾਜ਼ੇ ਵੀ ਬੰਦ ਕਰ ਦਿੱਤੇ ਗਏ। ਪਰਿਵਾਰ ਨੂੰ ਇਹਨਾਂ ਨੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹ ਘਰ ਦੇ ਸਮਾਨ ਦੀ ਤਲਾਸ਼ੀ ਤੱਕ ਲੈਣ ਲੱਗੇ, ਪਰ ਫਿਰ ਜਿਵੇਂ ਹੀ ਇਹਨਾਂ ਨੂੰ ਇਹ ਗੱਲ ਪਤਾ ਲੱਗੀ ਕਿ ਘਰ 'ਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹ ਵੀ ਐਚ ਡੀ ਕੁਆਲਿਟੀ ਵਾਲੇ, ਤਾਂ ਇਹ ਰਫੂ ਚੱਕਰ ਹੋ ਗਏ। ਇਹਨਾਂ ਲੋਕਾਂ ਦਾ ਪਰਿਵਾਰ ਦੇ ਵੱਲੋਂ ਪਿੱਛਾ ਕੀਤਾ ਗਿਆ ਅਤੇ ਇਹਨਾਂ ਮੁਲਜ਼ਮਾਂ ਚੋਂ ਇੱਕ ਨੂੰ ਕਾਬੂ ਕਰ ਲਿਆ ਗਿਆ।
ਤਿੰਨ ਬੰਦੇ ਆਏ ਆ ਸਵੇਰੇ, ਕਹਿੰਦੇ ਫਿਰੋਜ਼ਪੁਰੋਂ ਆਏ ਮੁਲਾਜ਼ਮ ਹੈਗੇ ਆ ਤੇ ਤੁਹਾਡੀ ਮੰਮੀ ਦਾ ਨਾਮ ਵੀਨਾ ਰਾਣੀ। ਮੈਂ ਕਿਹਾ ਹਾਂ। ਕਹਿੰਦੇ ਵੀ ਤੁਸੀਂ ਅਹ, ਆਪਣਾ ਉਹਨਾਂ ਨੂੰ ਮਿਲਣਾ ਹੈ। ਅਸੀਂ ਕਿਹਾ ਫਿਰ ਅੰਦਰ ਆਇਓ। ਅੰਦਰ ਆ ਗਏ ਸਾਰੇ ਉਦਾਂ ਹੀ ਤੇ ਅਸੀਂ ਤੁਹਾਨੂੰ ਨਾ ਮਹੀਨਾ ਹੋ ਗਿਆ ਟਰੇਸ ਕਰਦੇ ਪਏ ਆ ਸਾਨੂੰ ਕਹਿੰਦੇ। ਅਸੀਂ ਕਿਹਾ ਵੀ ਕਾਹਦੀ ਗੱਲੋਂ? ਤੁਹਾਡਾ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਹੈਗਾ ਸੀ ਨਾਂ ਨੂੰ ਅਹ, ਤੁਹਾਡੇ ਕੋਈ ਕੋਈ ਚੀਜ਼ ਵੇਚੀ ਸੀ, ਅਸੀਂ ਉਦੋਂ ਦੇ ਵੇਖਦੇ ਪਏ ਆ। ਅਸੀਂ ਕਿਹਾ ਉਹ ਚੀਜ਼ ਨੂੰ ਤਾਂ ਬੜੇ ਚਿਰ ਹੋ ਗਿਆ ਵਾ, ਅੱਠ ਦਸ ਸਾਲ ਹੋ ਗਏ ਇਹ ਚੀਜ਼ ਨੂੰ ਦਾ ਗੱਲ ਹੋਈ ਨੂੰ, ਤੇ ਸਾਡਾ ਸਾਰਾ ਕੋਈ ਫੈਸਲੇ ਵੀ ਹੋਏ ਪਏ ਆ। ਤੇ ਅਸੀਂ ਕਿਹਾ ਵੀ ਤੁਸੀਂ ਬੂਹਾ ਖੋਲੋ, ਵੀ ਤੁਸੀਂ ਕੁੰਡੇ ਕਿਉਂ ਲਾਏ ਜੇ? ਤੇ ਨਹੀਂ, ਜਦੋਂ ਕੋਈ ਆਊਗਾ ਅਸੀਂ ਖੋਲ ਦਾਂਗੇ। ਅਸੀਂ ਕਿਹਾ ਸਾਡਾ ਦੁੱਧ ਹੀ ਆਉਣ ਵਾਲਾ ਵਾ, ਅਸੀਂ ਦੁੱਧ ਲੈਣ ਜਾਣਾ ਵਾ। ਤੇ ਇਹਨਾਂ ਨੇ ਬੂਹੇ ਨਹੀਂ ਖੋਲਣ ਦਿੱਤੇ, ਇਹਨਾਂ ਬੂਹੇ ਵੀ ਸਾਡੇ ਬੰਦ ਕਰਤੇ, ਫੋਨ ਵੀ ਸਾਡੇ ਕੋਲ ਹੱਥੋਂ ਖੋਹ ਲਏ। ਅਸੀਂ ਤੁਹਾਡੇ ਸਾਰੇ ਘਰ ਦੀ ਤਲਾਸ਼ੀ ਲੈਣੀ ਆ। ਅਸੀਂ ਸਰਪੰਚ ਨਾਲ ਵੀ ਗੱਲ ਕਰ ਲਈ ਆ। ਤੇ ਉਸ ਤੋਂ ਬਾਅਦ ਸਾਨੂੰ ਕਹਿੰਦਾ, ਜਦੋਂ ਮੈਂ ਕਿਹਾ ਵੀ ਮੇਰੇ ਘਰ ਕੈਮਰੇ ਲੱਗੇ ਹੋਏ ਆ ਤੇ ਮੈਂ ਹੁਣੇ ਵੇਖ ਦਨੇ ਆ। ਜਦੋਂ ਮੈਂ ਕੈਮਰੇ ਦਾ ਨਾਮ ਲਿੱਤਾ, ਇਹਨਾਂ ਨੇ ਉਸੇ ਵੇਲੇ ਕੁੰਡਾ ਖੋਲਿਆ, ਸਾਡਾ ਭੱਜਣ ਦੀ ਕੀਤਾ, ਸਾਡੇ ਮੋਬਾਈਲ ਵੀ ਲੈ ਗਏ। ਮੈਂ ਮਗਰ ਰੌਲਾ ਪਾਇਆ, ਫਿਰ ਮੈਂ ਇੱਕ ਜਣਾ ਫੜਿਆ ਗਿਆ, ਦੋ ਭੱਜ ਗਏ।
ਜਦੋਂ ਇਸ ਅਜੀਬੋ-ਗਰੀਬ ਮਾਮਲੇ ਦੀ ਜਾਣਕਾਰੀ ਤਰਨਤਾਰਨ ਦੇ ਡੀਐਸਪੀ ਨੂੰ ਲੱਗੀ ਤਾਂ ਸ਼ਾਇਦ ਇੱਕ ਵਾਰ ਉਹ ਵੀ ਹੈਰਾਨ ਤਾਂ ਜ਼ਰੂਰ ਹੋਏ ਹੋਣੇ ਨੇ। ਉਹਨਾਂ ਨੇ ਦੱਸਿਆ ਕਿ ਜੀ ਹਾਂ, ਤਿੰਨ ਵਿਅਕਤੀ ਇੱਕ ਕੱਪੜਾ ਵਪਾਰੀ ਦੇ ਘਰ ਪੁਲਿਸ ਮੁਲਾਜ਼ਮ ਬਣ ਕੇ ਦਾਖਲ ਹੋਏ ਸੀ, ਜਿਨ੍ਹਾਂ ਨੂੰ ਜਦ ਘਰ 'ਚ ਕੈਮਰੇ ਲੱਗੇ ਹੋਣ ਦਾ ਪਤਾ ਲੱਗਿਆ ਤਾਂ ਉਹ ਭੱਜ ਨਿਕਲੇ। ਇਹਨਾਂ 'ਚੋਂ ਇੱਕ ਨੂੰ ਲੋਕਾਂ ਨੇ ਫੜ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹਨਾਂ ਨਾਲ ਹੀ ਇਹ ਵੀ ਕਿਹਾ ਕਿ ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਅਹ ਪੁਲਿਸ ਵਾਲੇ ਬਣ ਕੇ, ਪਰ ਸਿਵਲ 'ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਆ, ਜਿਹੜਾ ਲੁਹਾਰਕੇ ਦਾ ਰਹਿਣ ਵਾਲਾ। ਤੇ ਹੁਣ ਉਹਨੂੰ ਜੋ ਸਟੇਟਮੈਂਟ ਲਿਖਾਉਂਦੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਤਾਂ ਜੀ ਹਾਂ, ਇਸ ਪਰਿਵਾਰ ਨੂੰ ਤਾਂ ਸੀਸੀਟੀਵੀ ਕੈਮਰਿਆਂ ਨੇ ਬਚਾ ਲਿਆ, ਪਰ ਜੇਕਰ ਤੁਹਾਡੇ ਨਾਲ ਕਦੇ ਅਜਿਹਾ ਕੁਝ ਹੁੰਦਾ ਹੈ ਤਾਂ ਘਬਰਾਓ ਨਹੀਂ, ਹਿੰਮਤ ਅਤੇ ਸਮਝਦਾਰੀ ਦੇ ਨਾਲ ਕੰਮ ਲਓ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰੋ ਕਿ ਆਖਿਰ ਪੁਲਿਸ ਮੁਲਾਜ਼ਮ ਤੁਹਾਡੇ ਘਰ 'ਚ ਕਿਉਂ ਅਤੇ ਕਿਸ ਆਧਾਰ ਤੇ ਪਹੁੰਚੇ ਨੇ, ਕਿ ਇਹਨਾਂ ਦੇ ਕੋਲ ਇਸ ਕਾਰਵਾਈ ਦੇ ਸੰਬੰਧੀ ਕੋਈ ਦਸਤਾਵੇਜ਼ ਹੈ ਜਾਂ ਨਹੀਂ, ਕਿ ਇਹ ਅਸਲੀ ਪੁਲਿਸ ਮੁਲਾਜ਼ਮ ਵੀ ਨੇ ਜਾਂ ਨਹੀਂ, ਕਿਉਂਕਿ ਇਹੋ ਗੱਲਾਂ ਤੁਹਾਡੀ ਇਹੋ ਸਮਝਦਾਰੀ ਤੁਹਾਡਾ ਵੱਡਾ ਨੁਕਸਾਨ ਹੋਣ ਤੋਂ ਬਚਾ ਸਕਦੀ ਹੈ। ਤਰਨਤਾਰਨ ਤੋਂ ਪਵਨ ਸ਼ਰਮਾ ਦੀ ਰਿਪੋਰਟ, PTC News.